ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਇੰਦਰਜੀਤ ਕਾਲਰਾ ਵੱਲੋਂ ਜੈ ਭੀਮ, ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਬਹੁਤ ਹੀ ਨਿੰਦਨਯੋਗ ਘਟਨਾ ਜੋ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਭਾਗੋ ਕਾਵਾਂ ਵਿੱਚ ਵਾਪਰੀ। ਭਾਗੋ ਕਾਵਾਂ ਦੇ ਨਗਰ ਵਾਸੀਆਂ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਤੇ ਚੱਲਦੇ ਹੋਏ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਉੱਥੇ ਮੰਦਿਰ ਬਣਾਇਆ ਗਿਆ, ਤਾਂ ਜੋ ਸਮੂਹ ਸਮਾਜ ਕ੍ਰਾਂਤੀਕਾਰੀ ਰਹਿਬਰਾਂ ਦੀ ਵਿਚਾਰਧਾਰਾ ਨਾਲ ਜੁੜ ਸਕੇ ਔਰ ਉਹਨਾਂ ਦੇ ਬਚਨਾਂ ਤੇ ਚੱਲ ਸਕੇ। ਪਰ ਉੱਥੇ ਦੇ ਕੁਝ ਜਾਤ ਹੰਕਾਰੀ ਅਨਸਰਾਂ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਮੰਦਿਰ ਬਣਾਇਆ ਗਿਆ ਸੀ, ਉਹ ਤੋੜਿਆ ਗਿਆ। ਉੱਥੇ ਹੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਰੂਪਾਂ ਨਾਲ ਬੇਅਦਬੀ ਕੀਤੀ ਗਈ ਔਰ ਬਾਬਾ ਸਾਹਿਬ ਅੰਬੇਦਕਰ ਦੇ ਜੋ ਸਰੂਪ ਉੱਥੇ ਪਏ ਸੀ, ਉਹਨਾਂ ਨੂੰ ਵੀ ਖੁਰਦ-ਬੁਰਦ ਕੀਤਾ ਗਿਆ। ਨਗਰ ਵਾਸੀਆਂ ਵੱਲੋਂ ਜੋ ਮੰਦਿਰ ਦਾ ਬੋਰਡ ਲਗਾਇਆ ਸੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ, ਉਹ ਵੀ ਉਹ ਬੋਰਡ ਜਾਤ ਹੰਕਾਰੀ ਅਨਸਰਾਂ ਨੇ ਉਹ ਬੋਰਡ ਪਾੜਿਆ। ਬਕਾਇਦਾ ਸਾਰੇ ਪਾਸੇ ਉਹ ਵੀਡੀਓ ਚੱਲ ਰਹੀ ਆ। ਸਮੂਹ ਸਮਾਜ ਵਿੱਚ ਇਸ ਚੀਜ਼ ਨੂੰ ਲੈ ਕੇ ਭਾਰੀ ਰੋਸ ਪੈਦਾ ਹੋਇਆ ਔਰ ਜਿੱਥੇ ਨਗਰ ਵਾਸੀਆਂ ਨੇ ਰੋਸ ਪ੍ਰਦਰਸ਼ਨ ਕਰਦੇ ਹੋਏ ਇਹ ਵੀ ਦੱਸਿਆ ਕਿ ਜੋ ਇਹ ਜਾਤ ਹੰਕਾਰੀ ਬੰਦੇ ਆ, ਲਗਾਤਾਰ ਸਾਨੂੰ ਜਾਤੀ ਸੂਚਕ ਸ਼ਬਦ ਬੋਲਦੇ ਆ ਔਰ ਸਾਨੂੰ ਲਗਾਤਾਰ ਇਹ ਜਾਤ ਦੇ ਹੰਕਾਰ ਵਿੱਚ ਆ ਕੇ ਟੀਕਾ ਟਿੱਪਣੀ ਲਗਾਤਾਰ ਇਹ ਸਾਨੂੰ ਕਰਦੇ ਆ। ਔਰ ਅਸੀਂ ਇਹਨਾਂ ਨੇ ਇਹੀ ਗੱਲ ਕੀਤੀ ਵੀ ਜੋ ਤੁਸੀਂ ਗੱਲ ਕਰਨੀ ਆ ਨਗਰ ਵਾਸੀਆਂ ਨਾਲ ਸਿੱਧੀ ਕਰੋ, ਪਰ ਇਹਨਾਂ ਜਾਤ ਹੰਕਾਰੀ ਬੰਦਿਆਂ ਨੇ, ਨਾਮਰਦਾਂ ਨੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਨਗਰ ਵਾਸੀਆਂ ਵੱਲੋਂ ਮੰਦਿਰ ਬਣਾਇਆ ਗਿਆ ਸੀ, ਇਹਨਾਂ ਨੇ ਉਸ ਮੰਦਿਰ ਨੂੰ ਤੋੜ ਕੇ ਸਾਡੇ ਜਿੱਥੇ ਰਹਿਬਰਾਂ ਦੀ ਬੇਅਦਬੀ ਕੀਤੀ, ਉੱਥੇ ਹੀ ਸਮੂਹ ਸਮਾਜ ਵਿੱਚ ਇਸ ਚੀਜ਼ ਦਾ ਰੋਸ ਪੈਦਾ ਕੀਤਾ ਔਰ ਸਮਾਜ ਦੀ ਜਿਹੜੀ ਏਕਤਾ ਆ, ਇਹਨਾਂ ਜਾਤ ਹੰਕਾਰੀ ਬੰਦਿਆਂ ਨੇ ਭੰਗ ਕੀਤੀ। ਤੇ ਜਦ ਇਹ ਵੀਡੀਓ ਸਾਰੇ ਪਾਸੇ ਚੱਲਦੀ ਹੋਈ ਸਾਡੇ ਧਿਆਨ ਵਿੱਚ ਆਈ ਤੇ ਨਗਰ ਵਾਸੀਆਂ ਦੇ ਨਾਲ ਗੱਲਬਾਤ ਜੋ ਉਹਨਾਂ ਦੇ ਦੱਸਣ ਅਨੁਸਾਰ ਚੱਲਦੀ ਸੀਗੀ ਵੀ ਇਹਨਾਂ ਬੰਦਿਆਂ ਨੇ ਲਗਾਤਾਰ ਸਾਡੇ ਰਹਿਬਰਾਂ ਦੀ ਵਿਚਾਰਧਾਰਾ ਨੂੰ ਉਲਟ ਚੱਲਦੇ ਹੋਏ ਸਾਨੂੰ ਲਗਾਤਾਰ ਇਹ ਤੰਗ ਪਰੇਸ਼ਾਨ ਕਰਦੇ ਸੀ, ਪਰ ਇਹਨਾਂ ਨੇ ਆਪਣੀ ਜੋ ਔਕਾਤ ਸੀ ਉਹ ਦੱਸ ਦਿੱਤੀ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਦਿਰ ਨੂੰ ਇਹਨਾਂ ਨੇ ਨੁਕਸਾਨ ਪਹੁੰਚਾਇਆ ਔਰ ਜੋ ਮਹਾਰਾਜ ਦੀ ਉੱਥੇ ਸਰੂਪ ਸੀਗੇ, ਉਹਨਾਂ ਨੂੰ ਵੀ ਇਹਨਾਂ ਨੇ ਬੇਅਦਬੀ ਕਰਦੇ ਹੋਏ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ। ਉੱਥੇ ਹੀ ਜੋ ਪੱਤਰਕਾਰ ਭਾਈ ਸਾਡੇ, ਜਿਨ੍ਹਾਂ ਨੇ ਮੌਕੇ ਤੇ ਜਾ ਕੇ ਵੀਡੀਓ ਬਣਾਈ ਔਰ ਮੌਕੇ ਤੇ ਜੋ ਸਦਰ ਥਾਣੇ ਦੇ ਐਸਐਚਓ ਅਮਨਦੀਪ ਸਿੰਘ ਉੱਥੇ ਪਹੁੰਚੇ। ਜਦ ਪੱਤਰਕਾਰ ਸਾਹਿਬ ਨੇ ਉਹਨਾਂ ਦੀ ਵੀ ਵਿਊ ਲੈਣੇ ਚਾਹੇ, ਬਾਈਟ ਲੈਣੀ ਚਾਹੀ, ਪਰ ਉਹਨਾਂ ਨੇ ਕੈਮਰੇ ਅੱਗੇ ਆਉਣਾ ਮਨਾ ਕਰ ਦਿੱਤਾ ਔਰ ਉਹਨਾਂ ਨੇ ਆਸ਼ਵਾਸਨ ਦਵਾਇਆ ਪਿੰਡ ਵਾਲਿਆਂ ਨੂੰ, ਨਗਰ ਵਾਸੀਆਂ ਨੂੰ ਕਿ ਜਲਦ ਤੋਂ ਜਲਦ ਜਿਨ੍ਹਾਂ ਸ਼ਰਾਰਤੀ ਅਨਸਰਾਂ ਨੇ ਗੁਰੂ ਮਹਾਰਾਜ ਦੇ ਮੰਦਿਰ ਦੀ ਤੋੜ ਭੰਨ ਕੀਤੀ ਆ, ਉਹਨਾਂ ਅਨਸਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਤੇ ਕੀਤੀ ਜਾਵੇਗੀ। ਤੇ ਦਾਸ ਵੱਲੋਂ, ਸਮੂਹ ਸਮਾਜ ਵੱਲੋਂ ਇਹੀ ਅਪੀਲ ਆ ਕਿ ਸਤਾਰਾਂ ਤਰੀਕ ਸੋਮਵਾਰ ਤੱਕ ਜੇ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਨਾ ਪਹੁੰਚਾਇਆ ਗਿਆ, ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਨਾ ਕੀਤੀ ਗਈ, ਤਾਂ ਸਮੂਹ ਸਮਾਜ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਔਰ ਸਮੂਹ ਸਮਾਜਿਕ ਜਥੇਬੰਦੀਆਂ ਵੱਲੋਂ ਗੁਰਦਾਸਪੁਰ ਭਾਗੋ ਕਾਵਾਂ ਦੇ ਵਿੱਚ ਜੋ ਘਟਨਾ ਵਾਪਰੀ ਗਈ, ਉਸ ਦੇ ਰੋਸ ਦੇ ਸੰਬੰਧ ਵਿੱਚ ਔਰ ਗੁਰੂ ਰਹਿਬਰਾਂ ਦੇ ਸਤਿਕਾਰ ਦੇ ਸੰਬੰਧ ਵਿੱਚ ਸਦਰ ਥਾਣਾ ਦਾ ਘਿਰਾਅ ਕੀਤਾ ਜਾਵੇਗਾ। ਸੋਮਵਾਰ ਨੂੰ ਸਾਰੇ ਸਤਿਕਾਰਯੋਗ ਸਾਥੀ ਜਥੇਬੰਦੀਆਂ ਸਦਰ ਥਾਣੇ ਪਹੁੰਚਣਗੀਆਂ ਔਰ ਸਦਰ ਥਾਣੇ ਦਾ ਘਿਰਾਅ ਕੀਤਾ ਜਾਵੇਗਾ, ਜੇਕਰ ਇਹਨਾਂ ਸ਼ਰਾਰਤੀ ਅਨਸਰਾਂ ਵੱਲੋਂ ਬਣਦੀ ਕਾਰਵਾਈ ਇਹਨਾਂ ਤੇ ਕਰਕੇ ਇਹਨਾਂ ਨੂੰ ਸਲਾਖਾਂ ਪਿੱਛੇ ਨਾ ਪਹੁੰਚਾਇਆ ਗਿਆ। ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।